ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ, ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ। ਸੋਮਵਾਰ ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜ਼ੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨ- ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ, ਨਹੀਂ ਕਹਿੰਦੇ ਸਰਕਾਰੀ ਨਹੀਂ ਲੱਗਦੀ, ਜਾ ਕਢਾ ਲੈ, ਤੇ ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ।
ਸਿਵਲ ਹਸਪਤਾਲ ਪਠਾਨਕੋਟ ਵਿੱਚ ਇੱਕ ਬੱਚੇ ਦਾ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਲਗਭਗ ਬਾਈ ਸੌ ਰੁਪਏ ਰਿਸ਼ਵਤ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਅਕਸਰ ਹੀ ਅਸੀਂ ਦੇਖਦੇ ਆਏ ਹਾਂ ਕਿ ਸਿਵਲ ਹਸਪਤਾਲ ਪਠਾਨਕੋਟ ਜਿਹੜਾ ਹੈ, ਆਪਣੇ ਕਰਮਚਾਰੀਆਂ ਦੇ ਵਰਤਾਰੇ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਇੱਕ ਪਾਸੇ ਸਰਕਾਰ ਰਿਸ਼ਵਤਖੋਰਾਂ ਨੂੰ ਫੜਨ ਤੇ ਜ਼ੋਰ ਦੇ ਰਹੀ ਹੈ ਤੇ ਦੂਜੇ ਪਾਸੇ ਸਿਵਲ ਹਸਪਤਾਲ ਪਠਾਨਕੋਟ ਵਿੱਚ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਡੀਲਿੰਗ ਕਲਰਕ ਵੱਲੋਂ ਪੰਜ ਸੌ ਰੁਪਏ ਅਤੇ ਆਸ਼ਾ ਵਰਕਰ ਵੱਲੋਂ ਕੰਮ ਕਰਵਾਉਣ ਦੇ ਲਈ ਲਗਭਗ ਸਤਾਰਾਂ ਸੌ ਰੁਪਏ ਲਏ ਗਏ ਨੇ। ਤੇ ਜਾਣਕਾਰੀ ਦਿੰਦੇ ਹੋਏ ਹਿਮਾਚਲ ਦੇ ਰਹਿਣ ਵਾਲੇ ਅ, ਰੁਕਮਦੀਨ ਨੇ ਦੱਸਿਆ ਹੈ ਕਿ ਉਸ ਦੀ ਪਤਨੀ ਨੇ ਪਿਛਲੇ ਸਾਲ ਚਾਰ ਜੁਲਾਈ ਨੂੰ ਅ, ਜਨੇਪਾ ਕਰਵਾਇਆ ਸੀ ਅਤੇ ਆਪਣੇ ਬੱਚੇ ਅ, ਰਿਹਾਨ ਦਾ ਜਨਮ ਸਰਟੀਫਿਕੇਟ ਲੈਣ ਦੇ ਲਈ ਉਹ ਇਸ ਸਾਲ ਅਠਾਈ ਮਈ ਨੂੰ ਹਸਪਤਾਲ ਦੇ ਜਨਮ ਸਰਟੀਫਿਕੇਟ ਵਿਭਾਗ ਵਿੱਚ ਆਇਆ ਹੈ ਅਤੇ ਆਪਣਾ ਰਿਕਾਰਡ ਦੱਸਿਆ ਹੈ। ਤੇ ਉਸਨੇ ਦੱਸਿਆ ਹੈ ਕਿ ਡੀਲਿੰਗ ਕਲਰਕ ਨੇ ਉਸ ਤੋਂ ਪੰਜ ਸੌ ਰੁਪਏ ਮੰਗੇ ਨੇ ਤੇ ਉਸਨੇ ਦੇ ਦਿੱਤੇ ਨੇ ਤੇ ਅੱਗੇ ਦਾ ਕੰਮ ਕਰਵਾਉਣ ਦੇ ਲਈ ਉੱਥੇ ਆਪਣੀ ਪੁਰਾਣੀ ਜਾਣ ਪਛਾਣ ਵਾਲੀ ਆਸ਼ਾ ਵਰਕਰ ਨੂੰ ਜਿਹੜਾ ਹੈ ਉਹ ਮਿਲਿਆ ਤੇ ਉਸਨੇ ਉਸ ਤੋਂ ਲਗਭਗ ਦੋ ਹਜ਼ਾਰ ਰੁਪਏ ਮੰਗੇ ਅਤੇ ਉਸ ਦਾ ਸਾਰਾ ਕੰਮ ਕਰਵਾਉਣ ਅਤੇ ਜਨਮ ਸਰਟੀਫਿਕੇਟ ਦੇਣ ਦੇ ਲਈ ਕਿਹਾ। ਉਸਨੇ ਦੱਸਿਆ ਕਿ ਮੰਗਲਵਾਰ ਨੂੰ ਉਕਤ ਆਸ਼ਾ ਵਰਕਰ ਨੇ ਉਸ ਨੂੰ ਸਰਟੀਫਿਕੇਟ ਦਿੱਤਾ ਤੇ ਅ, ਰੁਕਮਦੀਨ ਨੇ ਵੀ ਦੱਸਿਆ ਕਿ ਜਦੋਂ ਉਸਨੇ ਪੈਸੇ ਦੇਣ ਦਾ ਵਿਰੋਧ ਕੀਤਾ ਤਾਂ ਉਕਤ ਆਸ਼ਾ ਵਰਕਰ ਨੇ ਫੋਨ ਤੇ ਉਸ ਨਾਲ ਬਹਿਸ ਕਰ ਦਿੱਤੀ ਅਤੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇੰਨੇ ਪੈਸੇ 'ਚ ਕੰਮ ਕਰਵਾਉਣ ਦੇ ਯੋਗ ਜਿਹੜੇ ਨੇ ਉਹ ਨਹੀਂ ਨੇ। ਤੇ ਰੁ- ਰੁਕਮਦੀਨ ਨੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਸਿਵਲ ਸਰਜਨ ਅ, ਦਫ਼ਤਰ ਵੀ ਜਿਹੜਾ ਹੈ ਉਹ ਪਹੁੰਚਿਆ ਸੀ, ਪਰ ਉਕਤ ਆਸ਼ਾ ਵਰਕਰ ਨੇ ਉਸ ਨੂੰ ਫੋਨ ਤੇ ਧਮਕੀ ਦਿੱਤੀ ਅਤੇ ਸ਼ਿਕਾਇਤ ਦਰਜ ਨਾ ਕਰਵਾਉਣ ਦੇ ਲਈ ਵੀ ਕਿਹਾ। ਇੱਕ ਵਾਰ ਫੋਨ ਤੇ ਹੋਈ ਗੱਲਬਾਤ ਤੁਹਾਨੂੰ ਸੁਣਾ ਦਿੰਦੇ ਹਾਂ, ਕੀ ਕਹਿਣਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਆਸ਼ਾ ਵਰਕਰ ਦੇ ਵੱਲੋਂ ਅ, ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਦੇਖ ਲੈਂਦੇ ਹਾਂ ਇਹ ਪੂਰੀ ਖਬਰ।
ਸਰ, ਮੇਰਾ ਨਾਮ ਰੁਕਮਦੀਨ ਹੈ, ਹਿਮਾਚਲ ਤੋਂ ਆਇਆ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ, ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਸੋਲਾਂ ਨੰਬਰ ਕਮਰੇ ਸੀ, ਨਾਮ ਮੈਨੂੰ ਸ਼ਾਇਦ ਨਹੀਂ ਜਾਂ ਮਾਲੂਮ ਹੈ, ਬਾਹਰ ਦਾ ਸੀ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ। ਸੋਮਵਾਰ ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜ਼ੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਉੱਥੇ ਅਹ, ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨ- ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਮੇਰੇ ਕੋਲ ਉਹਨੇ ਸਤਾਰਾਂ ਸੌ ਰੁਪਏ ਲਏ ਜੀ ਕੈਸ਼।
ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ ਕਹਿੰਦਾ ਜੇ ਸਰਕਾਰੀ ਨਹੀਂ ਲੱਗਦੀ ਜਾਂ ਕਢਾ ਲੈ। ਮੈਂ ਕਢਾ ਕੇ ਤੇ ਮੈਂ ਪਿੱਛੋਂ ਅ, ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ ਜਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਡਮ ਪੈਸੇ, ਕਹਿੰਦੇ ਮੈਂ ਸਤਾਰਾਂ ਸੌ ਰੁਪਇਆ ਦੇ ਦੇਣੀ ਹੈ, ਪੰਜ ਸੌ ਰੁਪਇਆ ਮੈਂ ਨਹੀਂ ਦੇ ਸਕਦੀ, ਉਹ ਮੈਂ ਕੰਮ ਕਰਾਇਆ ਅੱਗੇ ਅਸੀਂ ਦੁਬਾਰਾ ਵੀ ਕੰਮ ਕਰਾਣੇ ਹੁੰਦੇ। ਸਰ ਸਰਕਾਰੀ ਪਰਚੀ ਨਹੀਂ ਮੰਗੀ, ਕਹਿੰਦੇ ਹੋ ਜਾਣਾ ਕੰਮ। ਅਸੀਂ ਚੱਲ ਗਏ, ਬਿਜੀ ਸੀ, ਸਾਡਾ ਹੋਰ ਕੰਮ ਸੀਗਾ। ਸਰ ਸਾਡਾ ਇਨਸਾਫ ਕੀਤਾ ਜਾਂ ਗਰੀਬ ਬੰਦੇ ਆ, ਬਾਈ ਸੌ ਰੁਪਇਆ ਨਾਲ ਲੈ ਲਿਆ, ਉੱਪਰ ਦਿਹਾੜੀ ਭੱਜ ਗਈ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ, ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ। ਸੋਮਵਾਰ ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨ- ਅਹ ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ ਕਹਿੰਦਾ ਜੇ ਸਰਕਾਰੀ ਨਹੀਂ ਲੱਗਦੀ ਜਾਂ ਕਢਾ ਲੈ, ਤੇ ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ।
ਸਿਵਲ ਹਸਪਤਾਲ ਪਠਾਨਕੋਟ ਵਿੱਚ ਇੱਕ ਬੱਚੇ ਦਾ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਲਗਭਗ ਬਾਈ ਸੌ ਰੁਪਏ ਰਿਸ਼ਵਤ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਅਕਸਰ ਹੀ ਅਸੀਂ ਦੇਖਦੇ ਆਏ ਹਾਂ ਕਿ ਸਿਵਲ ਹਸਪਤਾਲ ਪਠਾਨਕੋਟ ਜਿਹੜਾ ਹੈ ਆਪਣੇ ਕਰਮਚਾਰੀਆਂ ਦੇ ਵਰਤਾਰੇ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਇੱਕ ਪਾਸੇ ਸਰਕਾਰ ਰਿਸ਼ਵਤਖੋਰਾਂ ਨੂੰ ਫੜਨ ਤੇ ਜ਼ੋਰ ਦੇ ਰਹੀ ਹੈ ਤੇ ਦੂਜੇ ਪਾਸੇ ਸਿਵਲ ਹਸਪਤਾਲ ਪਠਾਨਕੋਟ ਵਿੱਚ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਡੀਲਿੰਗ ਕਲਰਕ ਵੱਲੋਂ ਪੰਜ ਸੌ ਰੁਪਏ ਅਤੇ ਆਸ਼ਾ ਵਰਕਰ ਵੱਲੋਂ ਕੰਮ ਕਰਵਾਉਣ ਦੇ ਲਈ ਲਗਭਗ ਸਤਾਰਾਂ ਸੌ ਰੁਪਏ ਲਏ ਗਏ ਨੇ। ਤੇ ਜਾਣਕਾਰੀ ਦਿੰਦੇ ਹੋਏ ਹਿਮਾਚਲ ਦੇ ਰਹਿਣ ਵਾਲੇ ਅ, ਰੁਕਮਦੀਨ ਨੇ ਦੱਸਿਆ ਹੈ ਕਿ ਉਸ ਦੀ ਪਤਨੀ ਨੇ ਪਿਛਲੇ ਸਾਲ ਚਾਰ ਜੁਲਾਈ ਨੂੰ ਅ, ਜਨੇਪਾ ਕਰਵਾਇਆ ਸੀ ਅਤੇ ਆਪਣੇ ਬੱਚੇ ਅ, ਰਿਹਾਨ ਦਾ ਜਨਮ ਸਰਟੀਫਿਕੇਟ ਲੈਣ ਦੇ ਲਈ ਉਹ ਇਸ ਸਾਲ ਅਠਾਈ ਮਈ ਨੂੰ ਹਸਪਤਾਲ ਦੇ ਜਨਮ ਸਰਟੀਫਿਕੇਟ ਵਿਭਾਗ ਵਿੱਚ ਆਇਆ ਹੈ ਤੇ ਆਪਣਾ ਰਿਕਾਰਡ ਦੱਸਿਆ ਹੈ। ਤੇ ਉਸਨੇ ਦੱਸਿਆ ਹੈ ਕਿ ਡੀਲਿੰਗ ਕਲਰਕ ਨੇ ਉਸ ਤੋਂ ਪੰਜ ਸੌ ਰੁਪਏ ਮੰਗੇ ਨੇ ਤੇ ਉਸਨੇ ਦੇ ਦਿੱਤੇ ਨੇ ਤੇ ਅੱਗੇ ਦਾ ਕੰਮ ਕਰਵਾਉਣ ਦੇ ਲਈ ਉੱਥੇ ਆਪਣੀ ਪੁਰਾਣੀ ਜਾਣ ਪਛਾਣ ਵਾਲੀ ਆਸ਼ਾ ਵਰਕਰ ਨੂੰ ਜਿਹੜਾ ਹੈ ਉਹ ਮਿਲਿਆ ਤੇ ਉਸਨੇ ਉਸ ਤੋਂ ਲਗਭਗ ਦੋ ਹਜ਼ਾਰ ਰੁਪਏ ਮੰਗੇ ਅਤੇ ਉਸ ਦਾ ਸਾਰਾ ਕੰਮ ਕਰਵਾਉਣ ਅਤੇ ਜਨਮ ਸਰਟੀਫਿਕੇਟ ਦੇਣ ਦੇ ਲਈ ਕਿਹਾ। ਉਸਨੇ ਦੱਸਿਆ ਕਿ ਮੰਗਲਵਾਰ ਨੂੰ ਉਕਤ ਆਸ਼ਾ ਵਰਕਰ ਨੇ ਉਸ ਨੂੰ ਸਰਟੀਫਿਕੇਟ ਦਿੱਤਾ ਤੇ ਅ, ਰੁਕਮਦੀਨ ਨੇ ਵੀ ਦੱਸਿਆ ਕਿ ਜਦੋਂ ਉਸਨੇ ਪੈਸੇ ਦੇਣ ਦਾ ਵਿਰੋਧ ਕੀਤਾ ਤਾਂ ਉਕਤ ਆਸ਼ਾ ਵਰਕਰ ਨੇ ਫੋਨ ਤੇ ਉਸ ਨਾਲ ਬਹਿਸ ਕਰ ਦਿੱਤੀ ਅਤੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇੰਨੇ ਪੈਸੇ 'ਚ ਕੰਮ ਕਰਵਾਉਣ ਦੇ ਯੋਗ ਜਿਹੜੇ ਨੇ ਉਹ ਨਹੀਂ ਨੇ। ਤੇ ਰੁ- ਰੁਕਮਦੀਨ ਨੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਸਿਵਲ ਸਰਜਨ ਅ, ਦਫ਼ਤਰ ਵੀ ਜਿਹੜਾ ਹੈ ਉਹ ਪਹੁੰਚਿਆ ਸੀ, ਪਰ ਉਕਤ ਆਸ਼ਾ ਵਰਕਰ ਨੇ ਉਸ ਨੂੰ ਫੋਨ ਤੇ ਧਮਕੀ ਦਿੱਤੀ ਅਤੇ ਸ਼ਿਕਾਇਤ ਦਰਜ ਨਾ ਕਰਵਾਉਣ ਦੇ ਲਈ ਵੀ ਕਿਹਾ। ਇੱਕ ਵਾਰ ਫੋਨ ਤੇ ਹੋਈ ਗੱਲਬਾਤ ਤੁਹਾਨੂੰ ਸੁਣਾ ਦਿੰਦੇ ਹਾਂ ਕੀ ਕਹਿਣਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਆਸ਼ਾ ਵਰਕਰ ਦੇ ਵੱਲੋਂ ਅ, ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਦੇਖ ਲੈਂਦੇ ਹਾਂ ਇਹ ਪੂਰੀ ਖਬਰ।
ਸਰ ਮੇਰਾ ਨਾਮ ਰੁਕਮਦੀਨ ਹੈ, ਹਿਮਾਚਲ ਤੋਂ ਆਇਆ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ, ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਸੋਲਾਂ ਨੰਬਰ ਕਮਰੇ ਸੀ, ਨਾਮ ਮੈਨੂੰ ਸ਼ਾਇਦ ਨਹੀਂ ਜਾਂ ਮਾਲੂਮ ਹੈ, ਬਾਹਰ ਦਾ ਸੀ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ। ਸੋਮਵਾਰ ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਉੱਥੇ ਅਹ, ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨ- ਅਹ ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਮੇਰੇ ਕੋਲ ਉਹਨੇ ਸਤਾਰਾਂ ਸੌ ਰੁਪਏ ਲਏ ਜੀ ਕੈਸ਼। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੇ ਸਰਕਾਰੀ ਨਹੀਂ ਲੱਗਦੀ ਜਾਂ ਕਢਾ ਲੈ। ਮੈਂ ਕਢਾ ਕੇ ਤੇ ਮੈਂ ਪਿੱਛੋਂ ਅ, ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ ਜਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਡਮ ਪੈਸੇ, ਕਹਿੰਦੇ ਮੈਂ ਸਤਾਰਾਂ ਸੌ ਰੁਪਇਆ ਦੇ ਦੇਣੀ ਹੈ ਤੇ ਪੰਜ ਸੌ ਰੁਪਇਆ ਮੈਂ ਨਹੀਂ ਦੇ ਸਕਦੀ, ਉਹ ਮੈਂ ਕੰਮ ਕਰਾਇਆ ਅੱਗੇ ਉਸ- ਅਸੀਂ ਦੁਬਾਰਾ ਵੀ ਕੰਮ ਕਰਾਣੇ ਹੁੰਦੇ। ਸਰ ਸਰਕਾਰੀ ਪਰਚੀ ਨਹੀਂ ਮੰਗੀ, ਕਹਿੰਦੇ ਹੋ ਜਾਣਾ ਕੰਮ। ਅਸੀਂ ਚੱਲ ਗਏ, ਬਿਜੀ ਸੀ, ਸਾਡਾ ਹੋਰ ਕੰਮ ਸੀਗਾ। ਸਰ ਸਾਡਾ ਇਨਸਾਫ ਕੀਤਾ ਜਾਂ ਗਰੀਬ ਬੰਦੇ ਆ, ਬਾਈ ਸੌ ਰੁਪਇਆ ਨਾਲ ਲੈ ਲਿਆ, ਉੱਪਰ ਦਿਹਾੜੀ ਭੱਜ ਗਈ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ, ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ ਸੋਮਵਾਰ। ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨ- ਅਹ ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੇ ਸਰਕਾਰੀ ਨਹੀਂ ਲੱਗਦੀ ਜਾਂ ਕਢਾ ਲੈ, ਤੇ ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ।
ਸਿਵਲ ਹਸਪਤਾਲ ਪਠਾਨਕੋਟ ਵਿੱਚ ਇੱਕ ਬੱਚੇ ਦਾ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਲਗਭਗ ਬਾਈ ਸੌ ਰੁਪਏ ਰਿਸ਼ਵਤ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਅਕਸਰ ਹੀ ਅਸੀਂ ਦੇਖਦੇ ਆਏ ਹਾਂ ਕਿ ਸਿਵਲ ਹਸਪਤਾਲ ਪਠਾਨਕੋਟ ਜਿਹੜਾ ਹੈ, ਆਪਣੇ ਕਰਮਚਾਰੀਆਂ ਦੇ ਵਰਤਾਰੇ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਇੱਕ ਪਾਸੇ ਸਰਕਾਰ ਰਿਸ਼ਵਤਖੋਰਾਂ ਨੂੰ ਫੜਨ ਤੇ ਜ਼ੋਰ ਦੇ ਰਹੀ ਹੈ ਤੇ ਦੂਜੇ ਪਾਸੇ ਸਿਵਲ ਹਸਪਤਾਲ ਪਠਾਨਕੋਟ ਵਿੱਚ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਡੀਲਿੰਗ ਕਲਰਕ ਵੱਲੋਂ ਪੰਜ ਸੌ ਰੁਪਏ ਅਤੇ ਆਸ਼ਾ ਵਰਕਰ ਵੱਲੋਂ ਕੰਮ ਕਰਵਾਉਣ ਦੇ ਲਈ ਲਗਭਗ ਸਤਾਰਾਂ ਸੌ ਰੁਪਏ ਲਏ ਗਏ ਨੇ। ਤੇ ਜਾਣਕਾਰੀ ਦਿੰਦੇ ਹੋਏ ਹਿਮਾਚਲ ਦੇ ਰਹਿਣ ਵਾਲੇ ਅ, ਰੁਕਮਦੀਨ ਨੇ ਦੱਸਿਆ ਹੈ ਕਿ ਉਸ ਦੀ ਪਤਨੀ ਨੇ ਪਿਛਲੇ ਸਾਲ ਚਾਰ ਜੁਲਾਈ ਨੂੰ ਅ, ਜਨੇਪਾ ਕਰਵਾਇਆ ਸੀ ਅਤੇ ਆਪਣੇ ਬੱਚੇ ਅ, ਰਿਹਾਨ ਦਾ ਜਨਮ ਸਰਟੀਫਿਕੇਟ ਲੈਣ ਦੇ ਲਈ ਉਹ ਇਸ ਸਾਲ ਅਠਾਈ ਮਈ ਨੂੰ ਹਸਪਤਾਲ ਦੇ ਜਨਮ ਸਰਟੀਫਿਕੇਟ ਵਿਭਾਗ ਵਿੱਚ ਆਇਆ ਹੈ ਤੇ ਆਪਣਾ ਰਿਕਾਰਡ ਦੱਸਿਆ ਹੈ। ਤੇ ਉਸਨੇ ਦੱਸਿਆ ਹੈ ਕਿ ਡੀਲਿੰਗ ਕਲਰਕ ਨੇ ਉਸ ਤੋਂ ਪੰਜ ਸੌ ਰੁਪਏ ਮੰਗੇ ਨੇ ਤੇ ਉਸਨੇ ਦੇ ਦਿੱਤੇ ਨੇ ਤੇ ਅੱਗੇ ਦਾ ਕੰਮ ਕਰਵਾਉਣ ਦੇ ਲਈ ਉੱਥੇ ਆਪਣੀ ਪੁਰਾਣੀ ਜਾਣ ਪਛਾਣ ਵਾਲੀ ਆਸ਼ਾ ਵਰਕਰ ਨੂੰ ਜਿਹੜਾ ਹੈ ਉਹ ਮਿਲਿਆ ਤੇ ਉਸਨੇ ਉਸ ਤੋਂ ਲਗਭਗ ਦੋ ਹਜ਼ਾਰ ਰੁਪਏ ਮੰਗੇ ਅਤੇ ਉਸ ਦਾ ਸਾਰਾ ਕੰਮ ਕਰਵਾਉਣ ਅਤੇ ਜਨਮ ਸਰਟੀਫਿਕੇਟ ਦੇਣ ਦੇ ਲਈ ਕਿਹਾ। ਉਸਨੇ ਦੱਸਿਆ ਕਿ ਮੰਗਲਵਾਰ ਨੂੰ ਉਕਤ ਆਸ਼ਾ ਵਰਕਰ ਨੇ ਉਸ ਨੂੰ ਸਰਟੀਫਿਕੇਟ ਦਿੱਤਾ ਤੇ ਅ, ਰੁਕਮਦੀਨ ਨੇ ਵੀ ਦੱਸਿਆ ਕਿ ਜਦੋਂ ਉਸਨੇ ਪੈਸੇ ਦੇਣ ਦਾ ਵਿਰੋਧ ਕੀਤਾ ਤਾਂ ਉਕਤ ਆਸ਼ਾ ਵਰਕਰ ਨੇ ਫੋਨ ਤੇ ਉਸ ਨਾਲ ਬਹਿਸ ਕਰ ਦਿੱਤੀ ਅਤੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇੰਨੇ ਪੈਸੇ 'ਚ ਕੰਮ ਕਰਵਾਉਣ ਦੇ ਯੋਗ ਜਿਹੜੇ ਨੇ ਉਹ ਨਹੀਂ ਨੇ। ਤੇ ਰੁ- ਰੁਕਮਦੀਨ ਨੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਸਿਵਲ ਸਰਜਨ ਅ, ਦਫ਼ਤਰ ਵੀ ਜਿਹੜਾ ਹੈ ਉਹ ਪਹੁੰਚਿਆ ਸੀ, ਪਰ ਉਕਤ ਆਸ਼ਾ ਵਰਕਰ ਨੇ ਉਸ ਨੂੰ ਫੋਨ ਤੇ ਧਮਕੀ ਦਿੱਤੀ ਅਤੇ ਸ਼ਿਕਾਇਤ ਦਰਜ ਨਾ ਕਰਵਾਉਣ ਦੇ ਲਈ ਵੀ ਕਿਹਾ। ਇੱਕ ਵਾਰ ਫੋਨ ਤੇ ਹੋਈ ਗੱਲਬਾਤ ਤੁਹਾਨੂੰ ਸੁਣਾ ਦਿੰਦੇ ਹਾਂ ਕੀ ਕਹਿਣਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਆਸ਼ਾ ਵਰਕਰ ਦੇ ਵੱਲੋਂ ਅ, ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਦੇਖ ਲੈਂਦੇ ਹਾਂ ਇਹ ਪੂਰੀ ਖਬਰ।
ਸਰ ਮੇਰਾ ਨਾਮ ਰੁਕਮਦੀਨ ਹੈ, ਹਿਮਾਚਲ ਤੋਂ ਆਇਆ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ, ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਸੋਲਾਂ ਨੰਬਰ ਕਮਰੇ ਸੀ, ਨਾਮ ਮੈਨੂੰ ਸ਼ਾਇਦ ਨਹੀਂ ਜਾਂ ਮਾਲੂਮ ਹੈ, ਬਾਹਰ ਦਾ ਸੀ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ। ਸੋਮਵਾਰ ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਉੱਥੇ ਅਹ, ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨੇ, ਅਹ, ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਮੇਰੇ ਕੋਲ ਉਹਨੇ ਸਤਾਰਾਂ ਸੌ ਰੁਪਏ ਲਏ ਜੀ ਕੈਸ਼। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੇ ਸਰਕਾਰੀ ਨਹੀਂ ਲੱਗਦੀ ਜਾਂ ਕਢਾ ਲੈ। ਮੈਂ ਕਢਾ ਕੇ ਤੇ ਮੈਂ ਪਿੱਛੋਂ ਅ, ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ ਜਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਡਮ ਪੈਸੇ, ਕਹਿੰਦੇ ਮੈਂ ਸਤਾਰਾਂ ਸੌ ਰੁਪਇਆ ਦੇ ਦੇਣੀ ਹੈ ਤੇ ਪੰਜ ਸੌ ਰੁਪਇਆ ਮੈਂ ਨਹੀਂ ਦੇ ਸਕਦੀ, ਉਹ ਮੈਂ ਕੰਮ ਕਰਾਇਆ ਅੱਗੇ, ਅਸੀਂ ਦੁਬਾਰਾ ਵੀ ਕੰਮ ਕਰਾਣੇ ਹੁੰਦੇ। ਸਰ ਸਰਕਾਰੀ ਪਰਚੀ ਨਹੀਂ ਮੰਗੀ, ਕਹਿੰਦੇ ਹੋ ਜਾਣਾ ਕੰਮ। ਅਸੀਂ ਚੱਲ ਗਏ, ਬਿਜੀ ਸੀ, ਸਾਡਾ ਹੋਰ ਕੰਮ ਸੀਗਾ। ਸਰ ਸਾਡਾ ਇਨਸਾਫ ਕੀਤਾ ਜਾਂ ਗਰੀਬ ਬੰਦੇ ਬਾਈ ਸੌ ਰੁਪਇਆ ਨਾਲ ਲੈ ਲਿਆ, ਉੱਪਰ ਦਿਹਾੜੀ ਭੱਜ ਗਈ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ। ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ। ਸੋਮਵਾਰ ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨੇ, ਅਹ, ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੇ ਸਰਕਾਰੀ ਨਹੀਂ ਲੱਗਦੀ ਜਾਂ ਕਢਾ ਲੈ, ਅ, ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ।
ਸਿਵਲ ਹਸਪਤਾਲ ਪਠਾਨਕੋਟ ਵਿੱਚ ਇੱਕ ਬੱਚੇ ਦਾ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਲਗਭਗ ਬਾਈ ਸੌ ਰੁਪਏ ਰਿਸ਼ਵਤ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਅਕਸਰ ਹੀ ਅਸੀਂ ਦੇਖਦੇ ਆਏ ਹਾਂ ਕਿ ਸਿਵਲ ਹਸਪਤਾਲ ਪਠਾਨਕੋਟ ਜਿਹੜਾ ਹੈ, ਆਪਣੇ ਕਰਮਚਾਰੀਆਂ ਦੇ ਵਰਤਾਰੇ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਇੱਕ ਪਾਸੇ ਸਰਕਾਰ ਰਿਸ਼ਵਤਖੋਰਾਂ ਨੂੰ ਫੜਨ ਤੇ ਜ਼ੋਰ ਦੇ ਰਹੀ ਹੈ ਤੇ ਦੂਜੇ ਪਾਸੇ ਸਿਵਲ ਹਸਪਤਾਲ ਪਠਾਨਕੋਟ ਵਿੱਚ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਡੀਲਿੰਗ ਕਲਰਕ ਵੱਲੋਂ ਪੰਜ ਸੌ ਰੁਪਏ ਅਤੇ ਆਸ਼ਾ ਵਰਕਰ ਵੱਲੋਂ ਕੰਮ ਕਰਵਾਉਣ ਦੇ ਲਈ ਲਗਭਗ ਸਤਾਰਾਂ ਸੌ ਰੁਪਏ ਲਏ ਗਏ ਨੇ। ਤੇ ਜਾਣਕਾਰੀ ਦਿੰਦੇ ਹੋਏ ਹਿਮਾਚਲ ਦੇ ਰਹਿਣ ਵਾਲੇ ਰੁਕਮਦੀਨ ਨੇ ਦੱਸਿਆ ਹੈ ਕਿ ਉਸ ਦੀ ਪਤਨੀ ਨੇ ਪਿਛਲੇ ਸਾਲ ਚਾਰ ਜੁਲਾਈ ਨੂੰ ਅ, ਜਣੇਪਾ ਕਰਵਾਇਆ ਸੀ ਅਤੇ ਆਪਣੇ ਬੱਚੇ ਅ, ਰਿਹਾਨ ਦਾ ਜਨਮ ਸਰਟੀਫਿਕੇਟ ਲੈਣ ਦੇ ਲਈ ਉਹ ਇਸ ਸਾਲ ਅਠਾਈ ਮਈ ਨੂੰ ਹਸਪਤਾਲ ਦੇ ਜਨਮ ਸਰਟੀਫਿਕੇਟ ਵਿਭਾਗ ਵਿੱਚ ਆਇਆ ਹੈ ਤੇ ਆਪਣਾ ਰਿਕਾਰਡ ਦੱਸਿਆ ਹੈ। ਤੇ ਉਸਨੇ ਦੱਸਿਆ ਹੈ ਕਿ ਡੀਲਿੰਗ ਕਲਰਕ ਨੇ ਉਸ ਤੋਂ ਪੰਜ ਸੌ ਰੁਪਏ ਮੰਗੇ ਨੇ ਤੇ ਉਸਨੇ ਦੇ ਦਿੱਤੇ ਨੇ ਤੇ ਅੱਗੇ ਦਾ ਕੰਮ ਕਰਵਾਉਣ ਦੇ ਲਈ ਉੱਥੇ ਆਪਣੀ ਪੁਰਾਣੀ ਜਾਣ ਪਛਾਣ ਵਾਲੀ ਆਸ਼ਾ ਵਰਕਰ ਨੂੰ ਜਿਹੜਾ ਹੈ ਉਹ ਮਿਲਿਆ ਤੇ ਉਸਨੇ ਉਸ ਤੋਂ ਲਗਭਗ ਦੋ ਹਜ਼ਾਰ ਰੁਪਏ ਮੰਗੇ ਅਤੇ ਉਸ ਦਾ ਸਾਰਾ ਕੰਮ ਕਰਵਾਉਣ ਅਤੇ ਜਨਮ ਸਰਟੀਫਿਕੇਟ ਦੇਣ ਦੇ ਲਈ ਕਿਹਾ। ਉਸਨੇ ਦੱਸਿਆ ਕਿ ਮੰਗਲਵਾਰ ਨੂੰ ਉਕਤ ਆਸ਼ਾ ਵਰਕਰ ਨੇ ਉਸ ਨੂੰ ਸਰਟੀਫਿਕੇਟ ਦਿੱਤਾ ਤੇ ਅ, ਰੁਕਮਦੀਨ ਨੇ ਵੀ ਦੱਸਿਆ ਕਿ ਜਦੋਂ ਉਸਨੇ ਪੈਸੇ ਦੇਣ ਦਾ ਵਿਰੋਧ ਕੀਤਾ ਤਾਂ ਉਕਤ ਆਸ਼ਾ ਵਰਕਰ ਨੇ ਫੋਨ ਤੇ ਉਸ ਨਾਲ ਬਹਿਸ ਕਰ ਦਿੱਤੀ ਅਤੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇੰਨੇ ਪੈਸੇ 'ਚ ਕੰਮ ਕਰਵਾਉਣ ਦੇ ਯੋਗ ਜਿਹੜੇ ਨੇ ਉਹ ਨਹੀਂ ਨੇ। ਤੇ ਰੁ- ਰੁਕਮਦੀਨ ਨੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਸਿਵਲ ਸਰਜਨ ਅ, ਦਫ਼ਤਰ ਵੀ ਜਿਹੜਾ ਹੈ ਉਹ ਪਹੁੰਚਿਆ ਸੀ, ਪਰ ਉਕਤ ਆਸ਼ਾ ਵਰਕਰ ਨੇ ਉਸ ਨੂੰ ਫੋਨ ਤੇ ਧਮਕੀ ਦਿੱਤੀ ਅਤੇ ਸ਼ਿਕਾਇਤ ਦਰਜ ਨਾ ਕਰਵਾਉਣ ਦੇ ਲਈ ਵੀ ਕਿਹਾ। ਇੱਕ ਵਾਰ ਫੋਨ ਤੇ ਹੋਈ ਗੱਲਬਾਤ ਤੁਹਾਨੂੰ ਸੁਣਾ ਦਿੰਦੇ ਹਾਂ, ਕੀ ਕਹਿਣਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਆਸ਼ਾ ਵਰਕਰ ਦੇ ਵੱਲੋਂ ਅ, ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਦੇਖ ਲੈਂਦੇ ਹਾਂ ਇਹ ਪੂਰੀ ਖਬਰ।
ਸਰ, ਮੇਰਾ ਨਾਮ ਰੁਕਮਦੀਨ ਹੈ, ਹਿਮਾਚਲ ਤੋਂ ਆਇਆ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ। ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਸੋਲਾਂ ਨੰਬਰ ਕਮਰੇ ਸੀ, ਨਾਮ ਮੈਨੂੰ ਸ਼ਾਇਦ ਨਹੀਂ ਜਾਂ ਮਾਲੂਮ ਹੈ, ਬਾਹਰ ਦਾ ਸੀ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ। ਸੋਮਵਾਰ ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਉੱਥੇ ਅਹ, ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨ- ਅਹ, ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਮੇਰੇ ਕੋਲ ਉਹਨੇ ਸਤਾਰਾਂ ਸੌ ਰੁਪਏ ਲਏ ਜੀ ਕੈਸ਼। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੀ ਸਰਕਾਰੀ ਨਹੀਂ ਲੱਗਦੀ, ਜਾ ਕਢਾ ਲੈ। ਮੈਂ ਕਢਾ ਕੇ ਤੇ ਮੈਂ ਪਿੱਛੋਂ ਅ, ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ ਜਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਡਮ ਪੈਸੇ, ਕਹਿੰਦੇ ਮੈਂ ਸਤਾਰਾਂ ਸੌ ਰੁਪਇਆ ਦੇ ਦੇਣੀ ਹੈ ਤੇ ਪੰਜ ਸੌ ਰੁਪਇਆ ਮੈਂ ਨਹੀਂ ਦੇ ਸਕਦੀ, ਉਹ ਮੈਂ ਕੰਮ ਕਰਾਇਆ ਅੱਗੇ, ਅਸੀਂ ਦੁਬਾਰਾ ਵੀ ਕੰਮ ਕਰਾਣੇ ਹੁੰਦੇ। ਸਰ, ਸਰਕਾਰੀ ਪਰਚੀ ਨਹੀਂ ਮੰਗੀ, ਕਹਿੰਦੇ ਹੋ ਜਾਣਾ ਕੰਮ। ਅਸੀਂ ਚੱਲ ਗਏ, ਬਿਜੀ ਸੀ, ਸਾਡਾ ਹੋਰ ਕੰਮ ਸੀਗਾ। ਸਰ, ਸਾਡਾ ਇਨਸਾਫ ਕੀਤਾ ਜਾਂ ਗਰੀਬ ਬੰਦੇ ਆ, ਬਾਈ ਸੌ ਰੁਪਇਆ ਨਾਲ ਲੈ ਲਿਆ, ਉੱਪਰ ਦਿਹਾੜੀ ਭੱਜ ਗਈ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ। ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ। ਸੋਮਵਾਰ ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨ- ਅਹ ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੀ ਸਰਕਾਰੀ ਨਹੀਂ ਲੱਗਦੀ, ਜਾ ਕਢਾ ਲੈ, ਤੇ ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ।
ਸਿਵਲ ਹਸਪਤਾਲ ਪਠਾਨਕੋਟ ਵਿੱਚ ਇੱਕ ਬੱਚੇ ਦਾ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਲਗਭਗ ਬਾਈ ਸੌ ਰੁਪਏ ਰਿਸ਼ਵਤ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਅਕਸਰ ਹੀ ਅਸੀਂ ਦੇਖਦੇ ਆਏ ਹਾਂ ਕਿ ਸਿਵਲ ਹਸਪਤਾਲ ਪਠਾਨਕੋਟ ਜਿਹੜਾ ਹੈ ਆਪਣੇ ਕਰਮਚਾਰੀਆਂ ਦੇ ਵਰਤਾਰੇ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਇੱਕ ਪਾਸੇ ਸਰਕਾਰ ਰਿਸ਼ਵਤਖੋਰਾਂ ਨੂੰ ਫੜਨ ਤੇ ਜ਼ੋਰ ਦੇ ਰਹੀ ਹੈ ਤੇ ਦੂਜੇ ਪਾਸੇ ਸਿਵਲ ਹਸਪਤਾਲ ਪਠਾਨਕੋਟ ਵਿੱਚ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਡੀਲਿੰਗ ਕਲਰਕ ਵੱਲੋਂ ਪੰਜ ਸੌ ਰੁਪਏ ਅਤੇ ਆਸ਼ਾ ਵਰਕਰ ਵੱਲੋਂ ਕੰਮ ਕਰਵਾਉਣ ਦੇ ਲਈ ਲਗਭਗ ਸਤਾਰਾਂ ਸੌ ਰੁਪਏ ਲਏ ਗਏ ਨੇ। ਤੇ ਜਾਣਕਾਰੀ ਦਿੰਦੇ ਹੋਏ ਹਿਮਾਚਲ ਦੇ ਰਹਿਣ ਵਾਲੇ ਅ, ਰੁਕਮਦੀਨ ਨੇ ਦੱਸਿਆ ਹੈ ਕਿ ਉਸ ਦੀ ਪਤਨੀ ਨੇ ਪਿਛਲੇ ਸਾਲ ਚਾਰ ਜੁਲਾਈ ਨੂੰ ਅ, ਜਨੇਪਾ ਕਰਵਾਇਆ ਸੀ ਅਤੇ ਆਪਣੇ ਬੱਚੇ ਅ, ਰਿਹਾਨ ਦਾ ਜਨਮ ਸਰਟੀਫਿਕੇਟ ਲੈਣ ਦੇ ਲਈ ਉਹ ਇਸ ਸਾਲ ਅਠਾਈ ਮਈ ਨੂੰ ਹਸਪਤਾਲ ਦੇ ਜਨਮ ਸਰਟੀਫਿਕੇਟ ਵਿਭਾਗ ਵਿੱਚ ਆਇਆ ਹੈ ਅਤੇ ਆਪਣਾ ਰਿਕਾਰਡ ਦੱਸਿਆ ਹੈ। ਤੇ ਉਸਨੇ ਦੱਸਿਆ ਹੈ ਕਿ ਡੀਲਿੰਗ ਕਲਰਕ ਨੇ ਉਸ ਤੋਂ ਪੰਜ ਸੌ ਰੁਪਏ ਮੰਗੇ ਨੇ ਤੇ ਉਸਨੇ ਦੇ ਦਿੱਤੇ ਨੇ ਤੇ ਅੱਗੇ ਦਾ ਕੰਮ ਕਰਵਾਉਣ ਦੇ ਲਈ ਉੱਥੇ ਆਪਣੀ ਪੁਰਾਣੀ ਜਾਣ ਪਛਾਣ ਵਾਲੀ ਆਸ਼ਾ ਵਰਕਰ ਨੂੰ ਜਿਹੜਾ ਹੈ ਉਹ ਮਿਲਿਆ ਤੇ ਉਸਨੇ ਉਸ ਤੋਂ ਲਗਭਗ ਦੋ ਹਜ਼ਾਰ ਰੁਪਏ ਮੰਗੇ ਅਤੇ ਉਸ ਦਾ ਸਾਰਾ ਕੰਮ ਕਰਵਾਉਣ ਅਤੇ ਜਨਮ ਸਰਟੀਫਿਕੇਟ ਦੇਣ ਦੇ ਲਈ ਕਿਹਾ। ਉਸਨੇ ਦੱਸਿਆ ਕਿ ਮੰਗਲਵਾਰ ਨੂੰ ਉਕਤ ਆਸ਼ਾ ਵਰਕਰ ਨੇ ਉਸ ਨੂੰ ਸਰਟੀਫਿਕੇਟ ਦਿੱਤਾ ਤੇ ਅ, ਰੁਕਮਦੀਨ ਨੇ ਵੀ ਦੱਸਿਆ ਕਿ ਜਦੋਂ ਉਸਨੇ ਪੈਸੇ ਦੇਣ ਦਾ ਵਿਰੋਧ ਕੀਤਾ ਤਾਂ ਉਕਤ ਆਸ਼ਾ ਵਰਕਰ ਨੇ ਫੋਨ ਤੇ ਉਸ ਨਾਲ ਬਹਿਸ ਕਰ ਦਿੱਤੀ ਅਤੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇੰਨੇ ਪੈਸੇ 'ਚ ਕੰਮ ਕਰਵਾਉਣ ਦੇ ਯੋਗ ਜਿਹੜੇ ਨੇ ਉਹ ਨਹੀਂ ਨੇ। ਤੇ ਰੁ- ਰੁਕਮਦੀਨ ਨੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਸਿਵਲ ਸਰਜਨ ਅ, ਦਫ਼ਤਰ ਵੀ ਜਿਹੜਾ ਹੈ ਉਹ ਪਹੁੰਚਿਆ ਸੀ, ਪਰ ਉਕਤ ਆਸ਼ਾ ਵਰਕਰ ਨੇ ਉਸ ਨੂੰ ਫੋਨ ਤੇ ਧਮਕੀ ਦਿੱਤੀ ਅਤੇ ਸ਼ਿਕਾਇਤ ਦਰਜ ਨਾ ਕਰਵਾਉਣ ਦੇ ਲਈ ਵੀ ਕਿਹਾ। ਇੱਕ ਵਾਰ ਫੋਨ ਤੇ ਹੋਈ ਗੱਲਬਾਤ ਤੁਹਾਨੂੰ ਸੁਣਾ ਦਿੰਦੇ ਹਾਂ, ਕੀ ਕਹਿਣਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਆਸ਼ਾ ਵਰਕਰ ਦੇ ਵੱਲੋਂ ਅ, ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਦੇਖ ਲੈਂਦੇ ਹਾਂ ਇਹ ਪੂਰੀ ਖਬਰ।
ਸਰ, ਮੇਰਾ ਨਾਮ ਰੁਕਮਦੀਨ ਹੈ, ਹਿਮਾਚਲ ਤੋਂ ਆਇਆ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ। ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਸੋਲਾਂ ਨੰਬਰ ਕਮਰੇ ਸੀ, ਨਾਮ ਮੈਨੂੰ ਸ਼ਾਇਦ ਨਹੀਂ ਜਾਂ ਮਾਲੂਮ ਹੈ, ਬਾਹਰ ਦਾ ਸੀ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਏ ਸੋਮਵਾਰ। ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਉੱਥੇ ਅਹ, ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨੇ, ਅਹ, ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਮੇਰੇ ਕੋਲ ਉਹਨੇ ਸਤਾਰਾਂ ਸੌ ਰੁਪਏ ਲਏ ਜੀ ਕੈਸ਼। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੀ ਸਰਕਾਰੀ ਨਹੀਂ ਲੱਗਦੀ, ਜਾਂ ਕਢਾ ਲੈ। ਮੈਂ ਕਢਾ ਕੇ ਤੇ ਮੈਂ ਪਿੱਛੋਂ ਅ, ਬੰਦ ਕਰਵਾ ਦੇਣਾ ਜੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ ਜਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਡਮ ਪੈਸੇ, ਕਹਿੰਦੇ ਮੈਂ ਸਤਾਰਾਂ ਸੌ ਰੁਪਇਆ ਦੇ ਦੇਣੀ ਹੈ ਤੇ ਪੰਜ ਸੌ ਰੁਪਇਆ ਮੈਂ ਨਹੀਂ ਦੇ ਸਕਦੀ, ਉਹ ਮੈਂ ਕੰਮ ਕਰਾਇਆ ਅੱਗੇ, ਅਸੀਂ ਦੁਬਾਰਾ ਵੀ ਕੰਮ ਕਰਾਣੇ ਹੁੰਦੇ। ਸਰ, ਸਰਕਾਰੀ ਪਰਚੀ ਨਹੀਂ ਮੰਗੀ, ਕਹਿੰਦੇ ਹੋ ਜਾਣਾ ਕੰਮ। ਅਸੀਂ ਚੱਲ ਗਏ, ਬਿਜੀ ਸੀ, ਸਾਡਾ ਹੋਰ ਕੰਮ ਸੀਗਾ। ਸਰ, ਸਾਡਾ ਇਨਸਾਫ ਕੀਤਾ ਜਾਂ, ਗਰੀਬ ਬੰਦੇ ਆ, ਬਾਈ ਸੌ ਰੁਪਇਆ ਨਾਲ ਲੈ ਲਿਆ, ਉੱਪਰ ਦਿਹਾੜੀ ਭੱਜ ਗਈ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ। ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਏ ਸੋਮਵਾਰ। ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨੇ, ਅਹ, ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੀ ਸਰਕਾਰੀ ਨਹੀਂ ਲੱਗਦੀ, ਜਾਂ ਕਢਾ ਲੈ, ਤੇ ਬੰਦ ਕਰਵਾ ਦੇਣਾ ਜੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ।
ਸਿਵਲ ਹਸਪਤਾਲ ਪਠਾਨਕੋਟ ਵਿੱਚ ਇੱਕ ਬੱਚੇ ਦਾ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਲਗਭਗ ਬਾਈ ਸੌ ਰੁਪਏ ਰਿਸ਼ਵਤ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਅਕਸਰ ਹੀ ਅਸੀਂ ਦੇਖਦੇ ਆਏ ਹਾਂ ਕਿ ਸਿਵਲ ਹਸਪਤਾਲ ਪਠਾਨਕੋਟ ਜਿਹੜਾ ਹੈ ਆਪਣੇ ਕਰਮਚਾਰੀਆਂ ਦੇ ਵਰਤਾਰੇ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਇੱਕ ਪਾਸੇ ਸਰਕਾਰ ਰਿਸ਼ਵਤਖੋਰਾਂ ਨੂੰ ਫੜਨ ਤੇ ਜ਼ੋਰ ਦੇ ਰਹੀ ਹੈ ਤੇ ਦੂਜੇ ਪਾਸੇ ਸਿਵਲ ਹਸਪਤਾਲ ਪਠਾਨਕੋਟ ਵਿੱਚ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਡੀਲਿੰਗ ਕਲਰਕ ਵੱਲੋਂ ਪੰਜ ਸੌ ਰੁਪਏ ਅਤੇ ਆਸ਼ਾ ਵਰਕਰ ਵੱਲੋਂ ਕੰਮ ਕਰਵਾਉਣ ਦੇ ਲਈ ਲਗਭਗ ਸਤਾਰਾਂ ਸੌ ਰੁਪਏ ਲਏ ਗਏ ਨੇ। ਤੇ ਜਾਣਕਾਰੀ ਦਿੰਦੇ ਹੋਏ ਹਿਮਾਚਲ ਦੇ ਰਹਿਣ ਵਾਲੇ ਰੁਕਮਦੀਨ ਨੇ ਦੱਸਿਆ ਹੈ ਕਿ ਉਸ ਦੀ ਪਤਨੀ ਨੇ ਪਿਛਲੇ ਸਾਲ ਚਾਰ ਜੁਲਾਈ ਨੂੰ ਜਣੇਪਾ ਕਰਵਾਇਆ ਸੀ ਅਤੇ ਆਪਣੇ ਬੱਚੇ ਰਿਹਾਨ ਦਾ ਜਨਮ ਸਰਟੀਫਿਕੇਟ ਲੈਣ ਦੇ ਲਈ ਉਹ ਇਸ ਸਾਲ ਅਠਾਈ ਮਈ ਨੂੰ ਹਸਪਤਾਲ ਦੇ ਜਨਮ ਸਰਟੀਫਿਕੇਟ ਵਿਭਾਗ ਵਿੱਚ ਆਇਆ ਹੈ ਅਤੇ ਆਪਣਾ ਰਿਕਾਰਡ ਦੱਸਿਆ ਹੈ ਤੇ ਉਸਨੇ ਦੱਸਿਆ ਹੈ ਕਿ ਡੀਲਿੰਗ ਕਲਰਕ ਨੇ ਉਸ ਤੋਂ ਪੰਜ ਸੌ ਰੁਪਏ ਮੰਗੇ ਨੇ ਤੇ ਉਸਨੇ ਦੇ ਦਿੱਤੇ ਨੇ ਤੇ ਅੱਗੇ ਦਾ ਕੰਮ ਕਰਵਾਉਣ ਦੇ ਲਈ ਉੱਥੇ ਆਪਣੀ ਪੁਰਾਣੀ ਜਾਣ ਪਛਾਣ ਵਾਲੀ ਆਸ਼ਾ ਵਰਕਰ ਨੂੰ ਜਿਹੜਾ ਹੈ ਉਹ ਮਿਲਿਆ ਤੇ ਉਸਨੇ ਉਸ ਤੋਂ ਲਗਭਗ ਦੋ ਹਜ਼ਾਰ ਰੁਪਏ ਮੰਗੇ ਅਤੇ ਉਸ ਦਾ ਸਾਰਾ ਕੰਮ ਕਰਵਾਉਣ ਅਤੇ ਜਨਮ ਸਰਟੀਫਿਕੇਟ ਦੇਣ ਦੇ ਲਈ ਕਿਹਾ। ਉਸਨੇ ਦੱਸਿਆ ਕਿ ਮੰਗਲਵਾਰ ਨੂੰ ਉਕਤ ਆਸ਼ਾ ਵਰਕਰ ਨੇ ਉਸ ਨੂੰ ਸਰਟੀਫਿਕੇਟ ਦਿੱਤਾ ਤੇ ਅ, ਰੁਕਮਦੀਨ ਨੇ ਵੀ ਦੱਸਿਆ ਕਿ ਜਦੋਂ ਉਸਨੇ ਪੈਸੇ ਦੇਣ ਦਾ ਵਿਰੋਧ ਕੀਤਾ ਤਾਂ ਉਕਤ ਆਸ਼ਾ ਵਰਕਰ ਨੇ ਫੋਨ ਤੇ ਉਸ ਨਾਲ ਬਹਿਸ ਕਰ ਦਿੱਤੀ ਅਤੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇੰਨੇ ਪੈਸੇ 'ਚ ਕੰਮ ਕਰਵਾਉਣ ਦੇ ਯੋਗ ਜਿਹੜੇ ਨੇ ਉਹ ਨਹੀਂ ਨੇ ਤੇ ਰੁ- ਰੁਕਮਦੀਨ ਨੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਸਿਵਲ ਸਰਜਨ ਅ, ਦਫ਼ਤਰ ਵੀ ਜਿਹੜਾ ਹੈ ਉਹ ਪਹੁੰਚਿਆ ਸੀ, ਪਰ ਉਕਤ ਆਸ਼ਾ ਵਰਕਰ ਨੇ ਉਸ ਨੂੰ ਫੋਨ ਤੇ ਧਮਕੀ ਦਿੱਤੀ ਅਤੇ ਸ਼ਿਕਾਇਤ ਦਰਜ ਨਾ ਕਰਵਾਉਣ ਦੇ ਲਈ ਵੀ ਕਿਹਾ। ਇੱਕ ਵਾਰ ਫੋਨ ਤੇ ਹੋਈ ਗੱਲਬਾਤ ਤੁਹਾਨੂੰ ਸੁਣਾ ਦਿੰਦੇ ਹਾਂ, ਕੀ ਕਹਿਣਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਆਸ਼ਾ ਵਰਕਰ ਦੇ ਵੱਲੋਂ ਅ, ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਦੇਖ ਲੈਂਦੇ ਹਾਂ ਇਹ ਪੂਰੀ ਖਬਰ।
ਸਰ, ਮੇਰਾ ਨਾਮ ਰੁਕਮਦੀਨ ਹੈ, ਹਿਮਾਚਲ ਤੋਂ ਆਇਆ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ, ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਸੋਲਾਂ ਨੰਬਰ ਕਮਰੇ ਸੀ, ਨਾਮ ਮੈਨੂੰ ਸ਼ਾਇਦ ਨਹੀਂ ਜਾਂ ਮਾਲੂਮ ਹੈ, ਬਾਹਰ ਦਾ ਸੀ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ। ਸੋਮਵਾਰ ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਉੱਥੇ ਅਹ, ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨੇ, ਅਹ, ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਮੇਰੇ ਕੋਲ ਉਹਨੇ ਸਤਾਰਾਂ ਸੌ ਰੁਪਏ ਲਈ ਕੈਸ਼। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੇ ਸਰਕਾਰੀ ਨਹੀਂ ਲੱਗਦੀ ਜਾਂ ਕਢਾ ਲੈ। ਮੈਂ ਕਢਾ ਕੇ ਤੇ ਮੈਂ ਪਿੱਛੋਂ ਅ, ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ ਜਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਡਮ ਪੈਸੇ, ਕਹਿੰਦੇ ਮੈਂ ਸਤਾਰਾਂ ਸੌ ਰੁਪਇਆ ਦੇ ਦੇਣੀ ਹੈ ਤੇ ਪੰਜ ਸੌ ਰੁਪਇਆ ਮੈਂ ਨਹੀਂ ਦੇ ਸਕਦੀ, ਉਹ ਮੈਂ ਕੰਮ ਕਰਾਇਆ ਅੱਗੇ, ਅਸੀਂ ਦੁਬਾਰਾ ਵੀ ਕੰਮ ਕਰਾਣੇ ਹੁੰਦੇ। ਸਰ, ਸਰਕਾਰੀ ਪਰਚੀ ਨਹੀਂ ਮੰਗੀ, ਕਹਿੰਦੇ ਹੋ ਜਾਣਾ ਕੰਮ। ਅਸੀਂ ਚੱਲ ਗਏ, ਬਿਜੀ ਸੀ, ਸਾਡਾ ਹੋਰ ਕੰਮ ਸੀਗਾ। ਸਰ, ਸਾਡਾ ਇਨਸਾਫ ਕੀਤਾ ਜਾ, ਗਰੀਬ ਬੰਦੇ ਆ, ਬਾਈ ਸੌ ਰੁਪਇਆ ਨਾਲ ਲੈ ਲਿਆ, ਉੱਪਰ ਦਿਹਾੜੀ ਭੱਜ ਗਈ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ, ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ। ਸੋਮਵਾਰ ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨੇ, ਅਹ, ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੇ ਸਰਕਾਰੀ ਨਹੀਂ ਲੱਗਦੀ ਜਾਂ ਕਢਾ ਲੈ, ਤੇ ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ।
ਸਿਵਲ ਹਸਪਤਾਲ ਪਠਾਨਕੋਟ ਵਿੱਚ ਇੱਕ ਬੱਚੇ ਦਾ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਲਗਭਗ ਬਾਈ ਸੌ ਰੁਪਏ ਰਿਸ਼ਵਤ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਅਕਸਰ ਹੀ ਅਸੀਂ ਦੇਖਦੇ ਆਏ ਹਾਂ ਕਿ ਸਿਵਲ ਹਸਪਤਾਲ ਪਠਾਨਕੋਟ ਜਿਹੜਾ ਹੈ, ਆਪਣੇ ਕਰਮਚਾਰੀਆਂ ਦੇ ਵਰਤਾਰੇ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਇੱਕ ਪਾਸੇ ਸਰਕਾਰ ਰਿਸ਼ਵਤਖੋਰਾਂ ਨੂੰ ਫੜਨ ਤੇ ਜ਼ੋਰ ਦੇ ਰਹੀ ਹੈ ਤੇ ਦੂਜੇ ਪਾਸੇ ਸਿਵਲ ਹਸਪਤਾਲ ਪਠਾਨਕੋਟ ਵਿੱਚ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਡੀਲਿੰਗ ਕਲਰਕ ਵੱਲੋਂ ਪੰਜ ਸੌ ਰੁਪਏ ਅਤੇ ਆਸ਼ਾ ਵਰਕਰ ਵੱਲੋਂ ਕੰਮ ਕਰਵਾਉਣ ਦੇ ਲਈ ਲਗਭਗ ਸਤਾਰਾਂ ਸੌ ਰੁਪਏ ਲਏ ਗਏ ਨੇ। ਤੇ ਜਾਣਕਾਰੀ ਦਿੰਦੇ ਹੋਏ ਹਿਮਾਚਲ ਦੇ ਰਹਿਣ ਵਾਲੇ ਰੁਕਮਦੀਨ ਨੇ ਦੱਸਿਆ ਹੈ ਕਿ ਉਸਦੀ ਪਤਨੀ ਨੇ ਪਿਛਲੇ ਸਾਲ ਚਾਰ ਜੁਲਾਈ ਨੂੰ ਅ, ਜਣੇਪਾ ਕਰਵਾਇਆ ਸੀ ਅਤੇ ਆਪਣੇ ਬੱਚੇ ਅ, ਰਿਹਾਨ ਦਾ ਜਨਮ ਸਰਟੀਫਿਕੇਟ ਲੈਣ ਦੇ ਲਈ ਉਹ ਇਸ ਸਾਲ ਅਠਾਈ ਮਈ ਨੂੰ ਹਸਪਤਾਲ ਦੇ ਜਨਮ ਸਰਟੀਫਿਕੇਟ ਵਿਭਾਗ ਵਿੱਚ ਆਇਆ ਹੈ ਅਤੇ ਆਪਣਾ ਰਿਕਾਰਡ ਦੱਸਿਆ ਹੈ। ਤੇ ਉਸਨੇ ਦੱਸਿਆ ਹੈ ਕਿ ਡੀਲਿੰਗ ਕਲਰਕ ਨੇ ਉਸ ਤੋਂ ਪੰਜ ਸੌ ਰੁਪਏ ਮੰਗੇ ਨੇ ਤੇ ਉਸਨੇ ਦੇ ਦਿੱਤੇ ਨੇ ਤੇ ਅੱਗੇ ਦਾ ਕੰਮ ਕਰਵਾਉਣ ਦੇ ਲਈ ਉੱਥੇ ਆਪਣੀ ਪੁਰਾਣੀ ਜਾਣ ਪਛਾਣ ਵਾਲੀ ਆਸ਼ਾ ਵਰਕਰ ਨੂੰ ਜਿਹੜਾ ਹੈ ਉਹ ਮਿਲਿਆ ਤੇ ਉਸਨੇ ਉਸ ਤੋਂ ਲਗਭਗ ਦੋ ਹਜ਼ਾਰ ਰੁਪਏ ਮੰਗੇ ਅਤੇ ਉਸ ਦਾ ਸਾਰਾ ਕੰਮ ਕਰਵਾਉਣ ਅਤੇ ਜਨਮ ਸਰਟੀਫਿਕੇਟ ਦੇਣ ਦੇ ਲਈ ਕਿਹਾ। ਉਸਨੇ ਦੱਸਿਆ ਕਿ ਮੰਗਲਵਾਰ ਨੂੰ ਉਕਤ ਆਸ਼ਾ ਵਰਕਰ ਨੇ ਉਸ ਨੂੰ ਸਰਟੀਫਿਕੇਟ ਦਿੱਤਾ ਤੇ ਅ, ਰੁਕਮਦੀਨ ਨੇ ਵੀ ਦੱਸਿਆ ਕਿ ਜਦੋਂ ਉਸਨੇ ਪੈਸੇ ਦੇਣ ਦਾ ਵਿਰੋਧ ਕੀਤਾ ਤਾਂ ਉਕਤ ਆਸ਼ਾ ਵਰਕਰ ਨੇ ਫੋਨ ਤੇ ਉਸ ਨਾਲ ਬਹਿਸ ਕਰ ਦਿੱਤੀ ਅਤੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇੰਨੇ ਪੈਸੇ 'ਚ ਕੰਮ ਕਰਵਾਉਣ ਦੇ ਯੋਗ ਜਿਹੜੇ ਨੇ ਉਹ ਨਹੀਂ ਨੇ। ਤੇ ਰੁ- ਰੁਕਮਦੀਨ ਨੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਸਿਵਲ ਸਰਜਨ ਅ, ਦਫ਼ਤਰ ਵੀ ਜਿਹੜਾ ਹੈ ਉਹ ਪਹੁੰਚਿਆ ਸੀ, ਪਰ ਉਕਤ ਆਸ਼ਾ ਵਰਕਰ ਨੇ ਉਸ ਨੂੰ ਫੋਨ ਤੇ ਧਮਕੀ ਦਿੱਤੀ ਅਤੇ ਸ਼ਿਕਾਇਤ ਦਰਜ ਨਾ ਕਰਵਾਉਣ ਦੇ ਲਈ ਵੀ ਕਿਹਾ। ਇੱਕ ਵਾਰ ਫੋਨ ਤੇ ਹੋਈ ਗੱਲਬਾਤ ਤੁਹਾਨੂੰ ਸੁਣਾ ਦਿੰਦੇ ਹਾਂ, ਕੀ ਕਹਿਣਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਆਸ਼ਾ ਵਰਕਰ ਦੇ ਵੱਲੋਂ ਅ, ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਦੇਖ ਲੈਂਦੇ ਹਾਂ ਇਹ ਪੂਰੀ ਖਬਰ।
ਸਰ, ਮੇਰਾ ਨਾਮ ਰੁਕਮਦੀਨ ਹੈ, ਹਿਮਾਚਲ ਤੋਂ ਆਇਆ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ। ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਸੋਲਾਂ ਨੰਬਰ ਕਮਰੇ ਸੀ, ਨਾਮ ਮੈਨੂੰ ਸ਼ਾਇਦ ਨਹੀਂ ਜਾਂ ਮਾਲੂਮ ਹੈ, ਬਾਹਰ ਦਾ ਸੀ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ ਸੋਮਵਾਰ। ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਉੱਥੇ ਅਹ, ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨੇ, ਅਹ, ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ। ਮੇਰੇ ਕੋਲ ਉਹਨੇ ਸਤਾਰਾਂ ਸੌ ਰੁਪਏ ਲਈ ਕੈਸ਼। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ, ਕਹਿੰਦਾ ਜੇ ਸਰਕਾਰੀ ਨਹੀਂ ਲੱਗਦੀ ਜਾਂ ਕਢਾ ਲੈ। ਮੈਂ ਕਢਾ ਕੇ ਤੇ ਮੈਂ ਪਿੱਛੋਂ ਅ, ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ ਜਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਡਮ ਪੈਸੇ, ਕਹਿੰਦੇ ਮੈਂ ਸਤਾਰਾਂ ਸੌ ਰੁਪਇਆ ਦੇ ਦੇਣੀ ਹੈ ਤੇ ਪੰਜ ਸੌ ਰੁਪਇਆ ਮੈਂ ਨਹੀਂ ਦੇ ਸਕਦੀ, ਉਹ ਮੈਂ ਕੰਮ ਕਰਾਇਆ ਅੱਗੇ, ਅਸੀਂ ਦੁਬਾਰਾ ਵੀ ਕੰਮ ਕਰਾਣੇ ਹੁੰਦੇ। ਸਰ, ਸਰਕਾਰੀ ਪਰਚੀ ਨਹੀਂ ਮੰਗੀ, ਕਹਿੰਦੇ ਹੋ ਜਾਣਾ ਕੰਮ। ਅਸੀਂ ਚੱਲ ਗਏ, ਬਿਜੀ ਸੀ, ਸਾਡਾ ਹੋਰ ਕੰਮ ਸੀਗਾ। ਸਰ, ਸਾਡਾ ਇਨਸਾਫ ਕੀਤਾ ਜਾ, ਗਰੀਬ ਬੰਦੇ ਆ, ਬਾਈ ਸੌ ਰੁਪਇਆ ਨਾਲ ਲੈ ਲਿਆ, ਉੱਪਰ ਦਿਹਾੜੀ ਭੱਜ ਗਈ। ਮੇਰੇ ਇੱਕ ਸਾਲ ਪਹਿਲਾਂ ਇੱਥੇ ਬੇਟਾ ਆਇਆ ਸੀਗਾ ਜੁਲਾਈ ਮਹੀਨੇ 'ਚ। ਤੋ ਮੈਂ ਸਰਟੀਫਿਕੇਟ ਲਈ ਅੰਦਰ ਗਿਆ ਤਾਂ ਮੇਰੇ ਕੋਲ ਉਹਨਾਂ ਫੀਸ ਮੰਗੀ ਪੰਜ ਸੌ ਰੁਪਏ, ਕਹਿੰਦੇ ਸਰਕਾਰੀ ਫੀਸ। ਤੇ ਦੁਬਾਰਾ ਮੈਂ ਫੀਸ ਦੇ ਕੇ ਮੈਨੂੰ ਕਹਿੰਦੇ ਦੋ ਦਿਨ ਛੁੱਟੀਆਂ, ਸੋਮਵਾਰ ਤੁਸੀਂ ਦੋ ਦਿਨ ਠਹਿਰ ਕੇ ਆਇਓ ਸੋਮਵਾਰ। ਸੋਮਵਾਰ ਮੈਂ ਨਹੀਂ ਆ ਸਕਿਆ, ਮੈਂ ਦੋ ਤਿੰਨ ਦਿਨ ਕੰਮ ਬਿਜੀ ਸੀ। ਅੱਜ ਆਇਆ, ਅੱਜ ਮੈਡਮ ਇੱਕ ਉਹ ਆਪਣੇ ਲੱਗੀ ਸੀ, ਉਹ ਮੇਰੇ ਕੋਲ ਉਹਨੇ, ਅਹ, ਫੜਾ ਮੈਨੂੰ ਫੜਾਇਆ, ਕਹਿੰਦੇ ਰੁਪਿਆ ਸਤਾਰਾਂ ਸੌ ਦੇ ਜਾ ਤੇ ਆਪਣਾ ਸਰਟੀਫਿਕੇਟ ਲੈ ਜਾ। ਆਸ਼ਾ ਵਰਕਰ ਹੈ ਸ਼ਾਇਦ।
ਬਾਅਦ ਮੈਨੂੰ ਕਹਿੰਦੇ, ਮੈਂ ਕਿਹਾ ਉਹਨਾਂ ਨੂੰ ਫੀਸ ਤੁਸੀਂ ਮੈਡਮ ਇੰਨੀ ਫੀਸ ਸਰਕਾਰੀ ਨਹੀਂ ਲੱਗਦੀ। ਨਹੀਂ ਕਹਿੰਦਾ ਜੇ ਸਰਕਾਰੀ ਨਹੀਂ ਲੱਗਦੀ ਜਾਂ ਕਢਾ ਲੈ, ਤੇ ਬੰਦ ਕਰਵਾ ਦੇਣਾ ਸੀ ਉਹ ਫੋਨ ਕਰਕੇ, ਤੂੰ ਜਾ ਜਿੱਥੋਂ ਕਢਾਉਣਾ ਕਢਾ ਲੈ।
ਸਿਵਲ ਹਸਪਤਾਲ ਪਠਾਨਕੋਟ ਵਿੱਚ ਇੱਕ ਬੱਚੇ ਦਾ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਲਗਭਗ ਬਾਈ ਸੌ ਰੁਪਏ ਰਿਸ਼ਵਤ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਅਕਸਰ ਹੀ ਅਸੀਂ ਦੇਖਦੇ ਆਏ ਹਾਂ ਕਿ ਸਿਵਲ ਹਸਪਤਾਲ ਪਠਾਨਕੋਟ ਜਿਹੜਾ ਹੈ, ਆਪਣੇ ਕਰਮਚਾਰੀਆਂ ਦੇ ਵਰਤਾਰੇ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਇੱਕ ਪਾਸੇ ਸਰਕਾਰ ਰਿਸ਼ਵਤਖੋਰਾਂ ਨੂੰ ਫੜਨ ਤੇ ਜ਼ੋਰ ਦੇ ਰਹੀ ਹੈ ਤੇ ਦੂਜੇ ਪਾਸੇ ਸਿਵਲ ਹਸਪਤਾਲ ਪਠਾਨਕੋਟ ਵਿੱਚ ਜਨਮ ਸਰਟੀਫਿਕੇਟ ਜਾਰੀ ਕਰਨ ਦੇ ਲਈ ਡੀਲਿੰਗ ਕਲਰਕ ਵੱਲੋਂ ਪੰਜ ਸੌ ਰੁਪਏ ਅਤੇ ਆਸ਼ਾ ਵਰਕਰ ਵੱਲੋਂ ਕੰਮ ਕਰਵਾਉਣ ਦੇ ਲਈ ਲਗਭਗ ਸਤਾਰਾਂ ਸੌ ਰੁਪਏ ਲਏ ਗਏ ਨੇ। ਤੇ ਜਾਣਕਾਰੀ ਦਿੰਦੇ ਹੋਏ ਹਿਮਾਚਲ ਦੇ ਰਹਿਣ ਵਾਲੇ ਅ, ਰੁਕਮਦੀਨ ਨੇ ਦੱਸਿਆ ਹੈ ਕਿ ਉਸ ਦੀ ਪਤਨੀ ਨੇ ਪਿਛਲੇ ਸਾਲ ਚਾਰ ਜੁਲਾਈ ਨੂੰ ਅ, ਜਨੇਪਾ ਕਰਵਾਇਆ ਸੀ ਅਤੇ ਆਪਣੇ ਬੱਚੇ ਅ, ਰਿਹਾਨ ਦਾ ਜਨਮ ਸਰਟੀਫਿਕੇਟ ਲੈਣ ਦੇ ਲਈ ਉਹ ਇਸ ਸਾਲ ਅਠਾਈ ਮਈ ਨੂੰ ਹਸਪਤਾਲ ਦੇ ਜਨਮ ਸਰਟੀਫਿਕੇਟ ਵਿਭਾਗ ਵਿੱਚ ਆਇਆ ਹੈ ਤੇ ਆਪਣਾ ਰਿਕਾਰਡ ਦੱਸਿਆ ਹੈ। ਤੇ ਉਸਨੇ ਦੱਸਿਆ ਹੈ ਕਿ ਡੀਲਿੰਗ ਕਲਰਕ ਨੇ ਉਸ ਤੋਂ ਪੰਜ ਸੌ ਰੁਪਏ ਮੰਗੇ ਨੇ ਤੇ ਉਸਨੇ ਦੇ ਦਿੱਤੇ ਨੇ ਤੇ ਅੱਗੇ ਦਾ ਕੰਮ ਕਰਵਾਉਣ ਦੇ ਲਈ ਉੱਥੇ ਆਪਣੀ ਪੁਰਾਣੀ ਜਾਣ ਪਛਾਣ ਵਾਲੀ ਆਸ਼ਾ ਵਰਕਰ ਨੂੰ ਜਿਹੜਾ ਹੈ ਉਹ ਮਿਲਿਆ ਤੇ ਉਸਨੇ ਉਸ ਤੋਂ ਲਗਭਗ ਦੋ ਹਜ਼ਾਰ ਰੁਪਏ ਮੰਗੇ।